ਆਪ ਜੀ ਨੂੰ ਪਤਾ ਹੀ ਹੈ ਕਿ ਸਾਡੀਆਂ ਜਿਹੜੀਆਂ ਮੇਨ ਮੰਗਾਂ ਵੀ ਸਾਡੇ ਅਧਿਕਾਰੀਆਂ ਦੁਆਰਾ ਵੀ ਤੇ ਸਰਕਾਰ ਦੁਆਰਾ ਵੀ ਦਰਕਨਾਰ ਕੀਤੀਆਂ ਜਾ ਰਹੀਆਂ ਨੇ ਜਾਂ ਬਾਰ-ਬਾਰ ਲਾਰੇ ਲੱਪੇ ਲਾਏ ਜਾ ਰਹੇ। ਵੇਖਣ ਵਿੱਚ ਤਾਂ ਬੜਾ ਵਧੀਆ ਲੱਗਦਾ, ਅਧਿਕਾਰੀ ਸਾਡੇ ਕਹਿ ਦਿੰਦੇ ਵੀ ਹਾਂਜੀ ਅਸੀਂ ਇਹ ਕਰ ਰਹੇ ਹਾਂ ਜਾਂ ਕਰ ਦਿਆਂਗੇ, ਪਰ ਜਦੋਂ ਅਸੀਂ ਬਾਰ-ਬਾਰ ਇੱਥੇ ਆਉਣੇ ਆ ਤਾਂ ਬੜਾ ਬੁਰੀ ਹਾਲਤ ਹੁੰਦੀ ਹੈ। ਹਰ ਵਾਰੀ ਸਾਨੂੰ ਟਾਲ ਮਟੋਲ ਵਾਲੀ ਨੀਤੀ ਸਾਹਮਣੇ ਕੀਤੀ ਜਾਂਦੀ ਹੈ ਵੀ ਕੋਈ ਗੱਲ ਨਹੀਂ, ਅੱਜ ਹੋ ਜੂ, ਕੱਲ੍ਹ ਹੋ ਜੂ। ਜੇਕਰ ਕੋਈ ਨਿਯਮ ਬਣੇ ਆ ਤਾਂ ਨਿਯਮਾਂ ਮੁਤਾਬਕ ਕਿਉਂ ਨਹੀਂ ਚੱਲਿਆ ਜਾਂਦਾ? ਜਿਵੇਂ ਸਿੱਧੀ ਭਰਤੀ ਵਾਲਿਆਂ ਨੂੰ ਪ੍ਰਮੋਸ਼ਨ ਕੋਟੇ ਦੇ ਵਿੱਚ ਜੁਆਇਨ ਕਰਵਾਇਆ ਜਾ ਰਿਹਾ ਹੈਗਾ ਜਾਂ ਜੁਆਇਨ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਸਾਡੇ ਸਾਥੀ ਹੈ ਸੈਂਤੀ ਸੌ ਚਾਰ ਵਾਲੇ, ਤੇ ਵਿਭਾਗ ਦੇ ਨਿਯਮ ਇਹ ਕਹਿੰਦੇ ਆ ਵੀ ਜੇਕਰ ਕੋਈ ਅਧਿਆਪਕ ਜਾਂ ਕੋਈ ਵੀ ਸਰਕਾਰੀ ਕਰਮਚਾਰੀ ਕਿਤੇ ਮੁਅੱਤਲ ਵੀ ਹੁੰਦਾ ਹੈ ਕਿਸੇ ਵਜ੍ਹਾ ਕਾਰਨ, ਤਾਂ ਉਹਨੂੰ ਗੁਜ਼ਾਰਾ ਭੱਤਾ ਲਗਭਗ ਸੱਠ ਪਰਸੈਂਟ ਪੇ ਹੁੰਦੀ ਆ, ਉਹ ਵੀ ਉਹ ਦੇਣੀ ਹੁੰਦੀ ਹੈ। ਉਸ ਤੋਂ ਤੁਸੀਂ ਟਾਲ ਮਟਾਲ ਨਹੀਂ ਕਰ ਸਕਦੀ ਸਰਕਾਰ। ਦੂਸਰੇ ਉਹਦੇ ਜਿਹੜੇ ਭੱਤੇ ਆ ਉਹ ਰੋਕ ਲਏ ਜਾਂਦੇ ਆ। ਪਰ ਸੈਂਤੀ ਸੌ ਚਾਰ ਵਾਲਿਆਂ ਨਾਲ ਇੱਕ ਵੱਖਰਾ ਹੀ ਰੂਲ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ ਕਿ ਉਹ ਕੋਰਟ ਦੇ ਵਿੱਚੋਂ ਕੇਸ ਜਿੱਤ ਕੇ ਆਪਦੀਆਂ ਪੂਰੀਆਂ ਤਨਖਾਹਾਂ ਲੈ ਕੇ ਆਏ ਹੈ, ਤਾਂ ਸਰਕਾਰ ਉਹਨਾਂ ਦੀਆਂ ਪੂਰੀਆਂ ਤਨਖਾਹਾਂ ਇੱਕ ਮਹੀਨੇ ਦੀਆਂ ਰਿਲੀਜ਼ ਵੀ ਕਰ ਚੁੱਕੀ ਹੈ, ਤਾਂ ਅਗਲੇ ਮਹੀਨੇ ਦੀਆਂ ਰੋਕ ਲਈਆਂ ਗਈਆਂ ਨੇ। ਹੁਣ ਦੋ ਮਹੀਨੇ ਹੋ ਗਏ ਤਨਖਾਹਾਂ ਰੋਕੀਆਂ ਨੂੰ। ਕਹਿੰਦੇ ਅਸੀਂ ਸੋਚਦੇ ਹਾਂ ਵੀ ਕਿੰਨੀ ਦੇਣੀ ਹੈ ਬਾਅਦ 'ਚ। ਤੇ ਇੱਕ ਸਾਥੀਓ ਤੁਹਾਡੀ ਜਾਣਕਾਰੀ ਹਿੱਤ 'ਚ ਵਾਧਾ ਕਰੀਏ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਵੱਖਰੀ ਵੱਖਰੀ ਸਰਕਾਰ ਬੈਠੀ ਹੈ। ਸੈਂਤੀ ਸੌ ਚਾਰ ਵਾਲਿਆਂ ਦੀ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੇ ਹੈ ਉਹ ਨਹੀਂ ਕਢਵਾਈ ਜਾ ਰਹੀ, ਦੂਸਰੇ ਜ਼ਿਲ੍ਹਿਆਂ ਦੇ ਵਿੱਚ ਕਢਵਾਈ ਜਾ ਚੁੱਕੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਪੰਜਵੇਂ ਪੇ ਕਮਿਸ਼ਨ ਨਾਲ ਕਢਵਾਈ ਗਈ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਛੇਵੇਂ ਪੇ ਕਮਿਸ਼ਨ ਨਾਲ ਕਢਾਈ ਜਾ ਰਹੀ ਹੈ। ਤਾਂ ਇਸ ਤੋਂ ਸਾਨੂੰ ਪਤਾ ਹੀ ਲੱਗਦਾ ਕਿ ਸਰਕਾਰ ਜਾਂ ਸਾਡੇ ਅਧਿਕਾਰੀ ਕਿੰਨੀ ਕੁ ਜ਼ਿੰਮੇਵਾਰੀ ਨਾਲ ਕੰਮ ਕਰ ਰਹੇ ਹੈ ਉੱਪਰ ਡੀਪੀਆਈ ਲੈਵਲ ਤੇ ਵੀ, ਵੀ ਉਹਨਾਂ ਤੋਂ ਪੰਜਾਬ ਦੇ ਇੱਕ ਸੈਂਤੀ ਸੌ ਅਧਿਆਪਕਾਂ ਦੀ ਇਕੱਠੀ ਪੇ ਇੱਕ ਸਿਸਟਮ ਮੁਤਾਬਕ ਨਹੀਂ ਕੀਤੀ ਜਾ ਰਹੀ, ਹਾਲਾਂਕਿ ਉਹਦੇ ਕੋਰਟ ਦੇ ਹੁਕਮ ਆ ਜਿਹੜੇ ਆ ਚੁੱਕੇ। ਤਾਂ ਜਿੰਨੀਆਂ ਵੀ ਸਾਡੀਆਂ ਇੱਥੇ ਮੰਗਾਂ ਨੇ, ਅਸੀਂ ਸਰਕਾਰ ਤੋਂ ਵੀ ਤੇ ਅਧਿਕਾਰੀਆਂ ਤੋਂ ਵੀ ਇਹ ਪੁਰਜ਼ੋਰ ਮੰਗ ਵੀ ਕਰਦੇ ਹਾਂ ਕਿ ਸਾਡੀਆਂ ਇਹ ਪੂਰੀਆਂ ਕੀਤੀਆਂ ਜਾਣ, ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਜੇਕਰ ਇਹ ਮੰਗਾਂ ਸਾਡੀਆਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਸਾਡਾ ਜਿਹੜਾ ਸੰਘਰਸ਼ ਹੈ ਹੋਰ ਤਕੜਾ ਹੋਊਗਾ ਤੇ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਵਾ ਕੇ ਹਟਾਂਗੇ।